ਨਮਸਕਾਰ ਤੁਸੀਂ ਦੇਖ ਰਹੇ ਹੋ ਗਲੈਨਿਕ ਸਵੇਰਾ ਟੀਵੀ ਤੇ ਮੈਂ ਰਵੀ ਸ਼ੰਕਰ ਮਿਸ਼ਰਾ ਇਸ ਦਿਨ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਜੋ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਇੱਕ ਵੱਡੀ ਲੀਡ ਤੋਂ ਜਿੱਤੇ ਸੀ ਤੇ ਹੱਲੇ ਫਿਲਹਾਲ ਓ ਐਨਐਸਏ ਦੇ ਤਹਿਤ ਵਿਭੂਗਤ ਜਿਹਦੇ ਵਿੱਚ ਬੰਦ ਨੇ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਹੈ ਉਹਨਾਂ ਨੇ ਕੇਂਦਰ ਸਰਕਾਰ ਨੇ ਇੱਕ ਦ੍ਰਿਸ਼ਟੀ ਕਮੇਟੀ ਹੈ ਕਮੇਟੀ ਦਾ ਜਿਹੜਾ ਇਹ ਗਠਨ ਕੀਤਾ ਹੈ ਤੇ ਨਾਲ ਹੀ ਫਿਰੋਜ਼ਪੁਰ ਤੋਂ ਉਹਨਾਂ ਨੂੰ ਕੋਚ ਚੇਅਰਪਰਸਨ ਬਣਾਇਆ ਗਿਆ ਹੈ ਤੇ ਇਸ ਕਮੇਟੀ ਦੇ ਅਤੇ ਨਾਲ ਹੀ ਤਰਨਤਾਰਨ ਸਾਹਿਬ ਤੋਂ ਉਹਨਾਂ ਨੂੰ ਚੇਅਰਪਰਸਨ ਜਿਹੜਾ ਇਹ ਬਣਾਇਆ ਗਿਆ ਤੇ ਇਸ ਵਿੱਚ ਵੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਨੇ ਐਮਪੀ ਅੰਮ੍ਰਿਤਪਾਲ ਸੋ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਤੋਂ ਜਿੱਤੇ ਸੀ ਉਹਨਾਂ ਨੂੰ ਕੇਂਦਰ ਸਰਕਾਰ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਇੱਕ ਦ੍ਰਿਸ਼ਟੀ ਕਮੇਟੀ ਬਣਾਈ ਗਈ ਹੈ ਕੇਂਦਰ ਸਰਕਾਰ ਵੱਲੋਂ ਤੇ ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੂੰ ਕੋਚ ਚੇਅਰਪਸ ਬਣਾਇਆ ਗਿਆ ਤੇ ਤਰੰਤਾਰਾ ਸਾਹਿਬ ਤੋਂ ਉਹਨਾਂ ਨੂੰ ਚੇਅਰਪਸ ਬਣਾਇਆ ਗਿਆ ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤੇ ਜਨਿਕ ਸਵਾਲ ਦਾ ਡਿਪਟੀ ਅਡਾ ਰਿਮਾਂਸ਼ੂ ਘਾ ਬੱਝੜ ਚੁੱਕੇ ਨੇ ਜੀ ਰਿਮਾਂਸ਼ੂ ਜਿਹੜਾ ਦ੍ਰਿਸ਼ਟੀ ਕਮੇਟੀ ਗਠਨ ਕੀਤਾ ਹੈ ਕੇਂਦਰ ਸਰਕਾਰ ਉਹ ਲੋਤੇ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਸੌਂਪੀ ਗਈ ਹੈ ਬਿਲਕੁਲ ਮੈਂ ਦਾਸੂਮਾ ਕਿ ਕੇਂਦਰ ਸਰਕਾਰ ਦੇ ਰੂਰਲ ਡਵੈਲਪਮ ਮਿਨਿਸਟਰੀ ਦੇ ਵੱਲੋਂ ਇੱਕ ਇਤਿਸ਼ਾ ਕਮੇਟੀ ਦਾ ਗਠਨ ਕੀਤਾ ਗਿਆ ਜੋ ਡਿਸਟ੍ਰਿਕਟ ਲੈਵਲ ਤੇ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹੁੰਦੀਆਂ ਨੇ ਜਾਂ ਪ੍ਰੋਗਰਾਮ ਹੁੰਦੀਆਂ ਨੇ ਇਹਨਾਂ ਦੇ ਬਾਰੇ ਇਹਨਾਂ ਤੇ ਨਜ਼ਰ ਰੱਖਦਾ ਹੈ ਕਿ ਕੀ ਇਹ ਸਾਰੀਆਂ ਸਕੀਮਾਂ ਜ਼ਮੀਨੀ ਪੱਧਰ ਤੇ ਠੀਕ-ਠਾਕ ਤਰੀਕੇ ਨਾਲ ਪਹੁੰਚ ਰਹੀਆਂ ਨੇ ਜੋ ਕੇਂਦਰ ਸਰਕਾਰ ਦੇ ਪ੍ਰੋਗਰਾਮ ਨੇ ਕੀ ਉਹਨਾਂ ਦਾ ਫਾਇਦਾ ਉਹ ਕਾਉਂਡ ਮਿਨਿਸਟਰ ਤੇ ਹੋ ਰਿਹਾ ਜਾਂ ਨਹੀਂ ਹੋ ਰਿਹਾ ਇਸੇ ਕਰਕੇ ਕੇਂਦਰ ਸਰਕਾਰ ਨੇ ਅੱਜ ਕੇਂਦਰ ਸਰਕਾਰ ਦੇ ਰੂਰਲ ਡਵੈਲਪਮੈਂਟ ਮਿਨਿਸਟਰੀ ਯਾਨੀ ਕਿ ਪੇਂਡੂ ਵਿਕਾਸ ਮੰਤਰਾਲੇ ਨੇ ਦਿਸ਼ਾ ਕਮੇਟੀ ਨੂੰ ਰੀਕਨਸਟਿਟਿਊਟ ਕੀਤਾ ਯਾਨੀ ਕਿ ਉਹਦਾ ਪੁਨਰਗਠਨ ਕੀਤਾ ਔਰ ਇਹਦਾ ਮਕਸਦ ਇਹ ਹੁੰਦਾ ਕਿ ਡਿਸਟ੍ਰਿਕਟ ਡਵੈਲਪਮੈਂਟ ਕੋਆਰਡੀਨੇਸ਼ਨ ਐਂਡ ਮੋਨਿਟਰਿੰਗ ਕਮੇਟੀ ਜੀ ਉਹਦਾ ਛੋਟਾ ਨਾਮ ਦਿਸ਼ਾ ਰੱਖ ਦਿੱਤਾ ਹੈ ਵੈਸੇ ਇਹਦਾ ਪੂਰਾ ਨਾਮ ਡਿਸਟ੍ਰਿਕਟ ਡਵੈਲਪਮੈਂਟ ਕੋਆਰਡੀਨੇਸ਼ਨ ਐਂਡ ਮੋਨਿਟਰਿੰਗ ਕਮੇਟੀ ਹੁੰਦਾ ਹੈ ਪਰ ਵੀ ਮੈਂ ਦੱਸ ਦਵਾਂ ਕਿ ਇਹਦੇ ਵਿੱਚ ਪੰਜਾਬ ਹੀ ਨਹੀਂ ਬਲਕਿ ਦੇਸ਼ ਦੇ ਹਰ ਜ਼ਿਲ੍ਹੇ ਦਾ ਜਿੰਮਾ ਜਿਹੜਾ ਹੈ ਉੱਚੇ ਦੇ ਸੰਬੰਧਕ ਐਮਪੀ ਨੂੰ ਦਿੱਤਾ ਗਿਆ ਔਰ ਸਭ ਨੂੰ ਚੇਅਰਪਰਸਨ ਬਣਾਇਆ ਗਿਆ ਔਰ ਇਸੇ ਲੜੀ ਦੇ ਵਿੱਚ ਅਮਰਤਪਾਲ ਕਿਉਂਕਿ ਖੰਡੂਲ ਸਾਹਿਬ ਬਲਕੇ ਤੋਂ ਆਉਂਦੇ ਨੇ ਉਹ ਤਰਨਤਾਰਨ ਜ਼ਿਲ੍ਹਾ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ ਇਸ ਕਰਕੇ ਉਹਨਾਂ ਨੂੰ ਤਰਨ ਤਾਨ ਤੋਂ ਚੇਅਰਪਰਸਨ ਨਿਯੁਕਤ ਕੀਤਾ ਗਿਆ ਅਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਜੀਰਾ ਹਲਕਾ ਵੀ ਪੈਂਦਾ ਜੋ ਜਿਹੜਾ ਜ਼ਿਲ੍ਹਾ ਪੰਜ ਰੋਇਪੁਰ ਪੈਂਦਾ ਇਸ ਕਰਕੇ ਉੱਚੇ ਦੇ ਲਈ ਰੋਇਪੁਰ ਜ਼ਿਲ੍ਹੇ ਦੇ ਵਿੱਚ ਵੀ ਅਮਰਤਪਾਲ ਨੂੰ ਕੋ ਚੇਅਰਪਰਸਨ ਬਣਾਇਆ ਗਿਆ ਤੋਂ ਉਹ ਤੋਂ ਜਿਹੜੇ ਐਮਪੀ ਨੇ ਉਹ ਸ਼ੇਰ ਸਿੰਘ ਭਾਇਆ ਨਹੀਂ ਕਿਉਂਕਿ ਰੋਇਪੁਰ ਜ਼ਿਲ੍ਹੇ ਦਾ ਇੱਕ ਹਲਕਾ ਜਿਹੜਾ ਉਹ ਖਡੂਰ ਸਾਹਿਬ ਲੋਕ ਸਭਾ ਕੇ ਦੇ ਵਿੱਚ ਪੈਂਦਾ ਜੀਰਾ ਹਲਕਾ ਕਰਕੇ ਅਮਰਿਤਪਾਲ ਨੂੰ ਉੱਚੇ ਵੀ ਕੋ-ਚੇਅਰਪਰਸਨ ਬਣਾਇਆ ਗਿਆ ਔਰ ਤਰਨਤਾਰਨ ਜ਼ਿਲ੍ਹੇ ਦਾ ਉਹਨਾਂ ਨੂੰ ਉੱਚ ਅਕਸਲ ਹੀ ਨੁਕਤੀ ਦਿੱਤਾ ਗਿਆ ਉਹਨੇ ਜ਼ਿੰਮੇਵਾਰੀ ਇਹ ਹੋਏਗੀ ਕਿ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਜਾਂ ਜਿਹੜੇ ਪ੍ਰੋਗਰਾਮਸ ਨੇ ਖਾਸ ਤੌਰ ਤੇ ਪਿੰਡ ਵਿਕਾਸ ਮੰਤਰਾਲੇ ਦੇ ਉਹਨਾਂ ਨੂੰ ਜ਼ਮੀਨੀ ਸਤਰ ਤੇ ਚੈੱਕ ਰੱਖਣ ਦਾ ਹੌਲਾਦਾ ਉਹਨਾਂ ਦਾ ਹਮਸਲੀ ਤਰੀਕੇ ਨਾਲ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ ਜਾਂ ਉਹਨਾਂ ਦਾ ਫਾਇਦਾ ਇਹ ਪਿੰਡੂ ਲੋਕੀ ਉਹਨਾਂ ਨੂੰ ਪਹੁੰਚ ਰਹੀ ਹੈ ਨਹੀਂ ਪਹੁੰਚ ਰਹੀ ਹੈ ਇਹ ਜ਼ਿੰਮੇਵਾਰੀ ਹੁੰਦੀ ਹੈ ਚੇਅਰਪਰਸਨ ਦੀ ਔਰ ਅਮਰਪਾਲ ਦੇ ਨਾਲ ਨਾਲ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਉੱਥੇ ਦੇ ਸਬੰਧਤ ਐਮਪੀ ਨੇ ਮੰਨ ਲਓ ਜਿਲੰਦਰ ਦਾ ਜਿੰਮਾ ਚਰਨਜੀਤ ਸਿੰਘ ਚੰਨੀ ਨੂੰ ਦਿੱਤਾ ਗਿਆ ਉਹ ਗਾਣੇ ਦਾ ਜਿੰਮਾ ਜਿਹੜਾ ਹੈ ਉਹ ਅਮਰਿੰਦਰ ਸਿੰਘ ਰਾਜਾ ਬੜੀ ਨੂੰ ਦਿੱਤਾ ਗਿਆ ਤੇ ਸਿਮਰਤ ਕੋਰ ਪਾਲਾ ਨੂੰ ਪਟਿੰਡੇ ਦਾ ਜਿੰਮਾ ਦਿੱਤਾ ਗਿਆ ਤੇ ਇਸੇ ਤਰ੍ਹਾਂ ਸੰਗਰੂਰ ਤੋਂ ਮੀਟ ਚੇਅਰ ਨੂੰ ਦਿੱਤਾ ਗਿਆ 23 ਦੇ 23 ਜ਼ਿਲ੍ਹਿਆਂ ਨੂੰ ਇਹ ਉਹਨਾਂ ਦੇ ਸਬੰਧਤ ਜੀਐਮਪੀਜ਼ ਦੇ ਨਾਲ ਵੰਡਿਆ ਗਿਆ ਕਿਤੇ ਕਿਉਂਕਿ ਪੰਜਾਬ ਦੇ ਵਿੱਚ 13 ਹੁੰਦੇ ਨੇ ਜ਼ਿਲ੍ਹੇ ਚਈ ਨੇ ਤਾਂ ਜਿਹੜੇ ਜਿਹੜੇ ਲੋਕ ਸਭਾ ਹਲਕੇ ਦੇ ਵਿੱਚ ਦੋ ਜ਼ਿਲ੍ਹੇ ਪੈ ਰਹੇ ਨੇ ਉੱਥੇ ਚੇਅਰਮੈਨ ਚੇਅਰਪਰਸਨ ਦੇ ਨਾਲ ਕੋ ਚੇਅਰਪਰਸਨ ਬਣਾਇਆ ਗਿਆ ਜਿਵੇਂ ਅੰਮ੍ਰਿਤਸਰ ਨੂੰ ਤਰਨਤਾਰਨ ਦਾ ਚੇਅਰਪਰਸਨ ਬਣਾਇਆ ਗਿਆ ਘਡੂਰ ਦਾ ਤਰੋਇਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਕੋ ਚੇਅਰਪਰਸਨ ਨਿਯਤ ਕਰਤਾ ਕਿਉਂਕਿ ਇੱਕ ਹਲਕਾ ਉਹਨਾਂ ਦਾ ਤਰੋਇਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀਗਾ ਇਸੇ ਕਰਕੇ ਜਿਸ ਤਰ੍ਹਾਂ ਮਾਨਸਾ ਜ਼ਿਲ੍ਹੇ ਦੀ ਮੈਂ ਜੇ ਜ਼ਿਕਰ ਕਰਾਂ ਉੱਥੇ ਹਰਸ਼ਮੰਤ ਕੋਰ ਬਾਦਲ ਨੂੰ ਚੇਅਰਪਰਸਨ ਬਣਾਇਆ ਗਿਆ ਤੇ ਕੋ ਚੇਅਰਪਰਸਨ ਜਿਹੜਾ ਹੈ ਉਹ ਗੁਰਮੀਤ ਸਿੰਘ ਵੀ ਚੇਅਰੋਂ ਬੁਲਾਇਆ ਗਿਆ ਇਸ ਤਾ ਇਹ ਜਿਹੜਾ ਅਯੂਚੇ ਕਿਤੇ ਪਿਆ ਰਹੇ ਪਰ ਵੱਡੀ ਗੱਲ ਇਸ ਪੂਰੇ ਰਿਸ਼ਤੇ ਵਿੱਚ ਇਹ ਕਿ ਅਮਰਪਾਲ ਲੋਹੀ ਜਿੰਮੇਵਾਰ ਰਿੱਤੀ ਕੀ ਹੈ ਹਾਲਾਂਕਿ ਉਹ ਜੇਲ੍ਹ ਦੇ ਵਿੱਚ ਬੰਦ ਨਹੀਂ ਜੇਲ੍ਹ ਦੇ ਵਿੱਚ ਕੈਦ ਨਹੀਂ ਨਾਲ ਐਨਐਸਰ ਤਾ ਉਹ ਡਿਬੜੂ ਘਰ ਜੇਲ੍ਹ ਦੇ ਵਿੱਚ ਆਪਣੀ ਸੋਦਾ ਕੱਟ ਰਹੇ ਨੇ ਸਾਰੇ ਚੋਕੀ ਆ ਔਰ ਐਮਪੀ ਨੇ ਖਰੂਨ ਸਾਹਿਬ ਤੋਂ ਐਮਪੀ ਨੇ ਉਹਨੂੰ ਜ਼ਿਲ੍ਹਾ ਤਰਨਤਾਰਨ ਪੈਂਦਾ ਇਸ ਕਰਕੇ ਉਹਨਾਂ ਨੂੰ ਇਹ ਚੇਅਰਪਰਸਨ ਬਣਾਇਆ ਗਿਆ ਔਰ ਜਿਤਨਾ ਮੈਂ ਹੁਣੇ ਮਾਤੇ ਵੀ ਜਾਣਾ ਜਿਸ ਤਰ੍ਹਾਂ ਜ਼ਿਕਰ ਕਰਤਾ ਕਿ ਮਾਨਸਾ ਦਾ ਜਿਹੜਾ ਚੇਅਰਪਰਸਨ ਉਹ ਚੇਅਰਪਰਸਨ ਦਾ ਕੋ ਚੇਅਰਪਰਸਨ ਵੀ ਨਿਯੁਕਤ ਕੀਤਾ ਗਿਆ ਕੋ ਚੇਅਰਪਰਸਨ ਉੱਥੇ ਨੀਂਦ ਨਿਯੁਕਤ ਕੀਤਾ ਗਿਆ ਬਰਨਾਲੇ ਦੇ ਵਿੱਚ ਉਹ ਜਿਸ ਤਰ੍ਹਾਂ ਦੇ ਮੈਂ ਜ਼ਿਕਰ ਕਰ ਰਹਾ ਹਾਂ ਉਹ ਕੁਝ ਲਿਆ ਦੇਸ਼ ਕੋ ਚੇਅਰਪਰਸਨ ਮੀਰ ਜੇਰ ਨੂੰ ਨਿਯੁਕਤ ਕੀਤਾ ਗਿਆ ਚੇਅਰਪਰਸਨ ਉੱਥੇ ਹਰਿਸ਼ਮਰਤ ਕੋ ਬਦਲ ਹੋ ਗਏ ਹੁਣ ਵੱਡੀ ਗੱਲ ਇਹ ਹੈ ਕਿ ਅਮਰਤਪਾਲ ਨੂੰ ਵੀ ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਰਵੀ ਜੀ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੋਰ ਮੁੱਦਾ ਜਿਸ ਤਰ੍ਹਾਂ ਜਿਵੇਂ ਜਿਵੇਂ ਮੈਸ ਰਿਸ਼ ਬਣ ਰਿਹਾ ਸੀਗਾ ਕਿਉਂਕਿ ਆਪਾਂ ਫਲੋਇਪੁਰ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ ਕਪੂਰਸਲਾ ਜ਼ਿਲ੍ਹੇ ਦੇ ਵਿੱਚ ਦੋ ਹਲਕੇ ਅਮਰਤਪਾਲ ਦੇ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਨੇ ਸੁਲਤਾਨਪੁਰ ਦਾ ਖੁਦ ਕਪੂਰਤਲਾ ਜ਼ਿਲ੍ਹਾ ਉੱਥੇ ਵੀ ਅਮਰਤਪਾਲ ਨੂੰ ਕੋ-ਚੇਅਰਪਰਸਨ ਜਿਹੜਾ ਉਹ ਨਿਯੁਕਤ ਕੀਤਾ ਗਿਆ ਹੈ ਚੇਅਰਪਰਸਨ ਰਾਜਕੁਮਾਰ ਚੱਬੇਵਾਲ ਨੂੰ ਨਿਤਕੀ ਤੱਕ ਆ ਕਪੂਰਥਲਾ ਜ਼ਿਲ੍ਹੇ ਲਈ ਪਰ ਕੋਚ ਚੇਅਰਪਰਸਨ ਜਿਹੜਾ ਹੈ ਉਹ ਅੰਮ੍ਰਿਤਸਰ ਨੂੰ ਨਿਛੇ ਤਾ ਗਿਆ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਇਸ ਤਰ੍ਹਾਂ ਜਿੰਨੇ ਕੋ ਕੋਲੈਸਟਰੋਲ ਹੋ ਜਾਈ ਪੜ ਰਹੀ ਹੈ ਉਹਦੇ ਮੁਕਾਬਕ ਤਿੰਨ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਪਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕੇਂਦਰ ਸਰਕਾਰ ਦੀਆਂ ਸਕੀਮਾਂ ਤੇ ਕੰਮ ਉਹਨਾਂ ਦੇ ਪ੍ਰੋਗਰਾਮਸ ਨੂੰ ਪਿੰਡੂ ਹਲਕਿਆਂ ਦੇ ਵਿੱਚ ਦੇਖਣ ਦੇ ਲਈ ਕਿ ਉਹ ਸਹੀ ਤਰੀਕੇ ਨਾਲ ਕੰਮ ਕਰ ਰਹੇ ਹਨ ਜਾਂ ਨਹੀਂ ਤਾਂ ਇਹ ਜਦੋਂ ਚੇਅਰਪਰਸਨ ਨਿਯੁਕਤ ਹੁੰਦਾ ਹੈ ਤਾਂ ਮੈਂ ਕਹ ਦਵਾਂ ਕਿ ਬੜੀਆ ਪਾਵਰ ਪਾਵਰ ਵੀ ਆ ਜਾਂਦੀ ਹੈ ਕਿਉਂਕਿ ਕੇਂਦਰ ਸਰਕਾਰ ਦਾ ਇੱਕ ਮੈਂਬਰ ਮੰਨਿਆ ਜਾਂਦਾ ਹੈ ਜੀ ਕੇਂਦਰ ਪਕਾਰਦੀ ਹੈ ਕਮੇਟੀ ਹੈਗੀ ਹੈ ਔਰ ਡਿਸਟ੍ਰਿਕਟ ਲੈਵਲ ਕਮੇਟੀ ਹੈ ਇਹਦੇ ਵਿੱਚ ਕਿਸੇ ਵੀ ਅਫਸਰ ਨੂੰ ਪੋਚਿਆ ਜਾ ਸਕਦਾ ਹੈ ਉੱਚੇ ਚੇਅਰਪਰਸਨ ਨੂੰ ਜਿਵੇਂ ਕਿ ਹੁਣ ਅਮਰਪਾਲ ਚੇਅਰਪਰਸਨ ਬਣ ਕੇ ਨੇ ਜਾਂ ਕੋ-ਚੇਅਰਪਰਸਨ ਜਿਹੜੇ ਜਿਹੜੇ ਜ਼ਿਲ੍ਹੇ ਦੇ ਬਣੇ ਨੇ ਫੋਮਿਕਪੁਰ ਤੋਂ ਹੀ ਬਣੇ ਨੇ ਪਰ ਤੁਹਾਨੂੰ ਆਦੇ ਬੜੇ ਨੇ ਤਾਂ ਉਹ ਪਾਵਰ ਆ ਜਾਂਦੀ ਹੈ ਕਿ ਉੱਥੇ ਸੰਬੰਧਿਤ ਡੀਸੀ ਨੂੰ ਵੀ ਪੁੱਛ ਸਕਦੇ ਨੇ ਕਿ ਉੱਥੇ ਜਿਹੜੇ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਕਿਵੇਂ ਚੱਲ ਰਹੀਆਂ ਨੇ ਜਾਂ ਸੰਬੰਧਿਤ ਜਿਹੜੇ ਵੀ ਅਫਸਰ ਹੋਣਗੇ ਤਾਂ ਬੜੀ ਪਾਵਰਫੁਲ ਇਹਦੀ ਨਿਫਤੀ ਹੋ ਜਾਂਦੀ ਹੈ ਐਮਪੀ ਹੁੰਦੇ ਹੁੰਦੇ ਵੀ ਪਾਵਰਾਂਤ ਹੁੰਦੀਆਂ ਨੇ ਪਰ ਇਹਦੇ ਨਾਲ ਹੋਰ ਕਨਸਟੀਟਿਊਸ਼ਨਲ ਪਾਵਰ ਜਿਹੜੀ ਹੈ ਜਦੋਂ ਚੇਅਰ ਪਰਸਨ ਇਹ ਨਿਫਤ ਕਰ ਗਿਆ ਕਿਸੇ ਕਮੇਟੀ ਦਾ ਤਾਂ ਇਹਦੇ ਨਾਲ ਹੋਰ ਜਿਹੜੇ ਚਾਹੀਏ ਕਿ ਅੰਮ੍ਰਿਤਪਾਲ ਨੂੰ ਵੀ ਕੋ-ਚੇਅਰਪਰਸਨ ਬਣਾਇਆ ਗਿਆ ਯਾਨੀ ਕਿ ਅੰਮ੍ਰਿਤਪਾਲ ਕੋਲ ਚਾਰ ਜ਼ਿਲ੍ਹੇ ਹੋ ਗਏ ਕਰਕੇ ਜੀ ਬਰਨਾਲਾ ਦਾ ਚੇਅਰਪਰਸਨ ਜਿਹੜਾ ਭਾਇਆ ਗਿਆ ਗੁਰਮੀਤ ਸਿੰਘ ਮੀਤੇਰ ਨੂੰ ਪਟਿੰਡਾ ਦਾ ਹਰਸਿਮਰਤ ਕੋਰ ਬਾਦਲ ਨੂੰ ਬਣਾਇਆ ਗਿਆ ਔਰ ਸਰਜੀਤ ਸਿੰਘ ਖਾਲਸਾ ਨੂੰ ਵੀ ਕੋ-ਚੇਅਰਪਰਸਨ ਲਾਇਆ ਗਿਆ ਰੀਕੋਰਡ ਦਾ ਚੇਅਰਪਰਸਨ ਸਰਜੀਤ ਸਿੰਘ ਖਾਲਸਾ ਨੂੰ ਬਣਾਇਆ ਗਿਆ ਫਾਜ਼ਲਕਾ ਦਾ ਕੋ-ਚੇਅਰਪਰਸਨ ਜਿਹੜਾ ਡਾਕਟਰ ਅਮਰ ਸਿੰਘ ਨੂੰ ਬਣਾਇਆ ਗਿਆ ਫਾਜ਼ਲਕਾ ਦਾ ਚੇਅਰਪਰਸਨ ਸ਼ੇਰ ਸਿੰਘ ਗਮਾਯਾ ਨੂੰ ਬਣਾਇਆ ਗਿਆ ਰੋਇਪੁਰ ਦੇ ਵਿੱਚ ਵਿਸ਼ੇਰ ਸਿੰਘ ਪਵਾਇਆ ਉਹ ਉਹਨਾਂ ਦੇ ਨਾਲ ਅੰਮ੍ਰਿਤਸਰ ਨੂੰ ਇੱਕ ਕੋ-ਚੇਅਰਪਰਸਨ ਲਾਇਆ ਗਿਆ ਬਗਾਨਪੁਰ ਦੇ ਵਿੱਚ ਵੀ ਸੁਖਿੰਦਰ ਸਿੰਘ ਰੰਧਾ ਨੂੰ ਚੇਅਰਮੈਨ ਤੋਂ ਚੇਅਰਪਰਸਨ ਲਾਇਆ ਗਿਆ ਹੋਸ਼ਿਆਰਪੁਰ ਚੱਪੇਵਾਲ ਨੂੰ ਕੋ-ਚੇਅਰਪਰਸਨ ਹੋਸ਼ਿਆਰਪੁਰ ਦੇ ਵਿੱਚ ਅ ਚੇਅਰਪਰਸਨ ਜਿਹੜਾ ਹੈ ਉਹ ਰਾਣੀ ਮੁੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਦੀ ਗੱਲ ਕੋ ਚੇਅਰਪਰਸਨ ਨੇ ਚਰਨਜੀਤ ਸਿੰਘ ਚੰਨੀ ਜੀ ਅੰਦਰ ਦੇ ਚੇਅਰਪਰਸਨ ਨੇ ਕਪੂਰਥਲਾ ਜਿਵੇਂ ਮੈਂ ਪਹਿਲੇ ਦੱਸਿਆ ਕਿ ਸ਼ਾਰਪੂਰ ਦੇ ਐਫਟੀ ਜਿਹੜੇ ਨੇ ਰਾਜਕੁਮਾਰ ਚੱਬੇਵਾਲ ਉਹ ਚੇਅਰਪਰਸਨ ਨੇ ਪਰ ਕੋ ਚੇਅਰਪਰਸਨ ਜੀ ਅਮਰਪਾਲ ਨੂੰ ਲਾਇਆ ਗਿਆ ਉਹ ਢਾਣੇ ਦੇ ਵਿੱਚ ਵੀ ਅਮਰਦਰ ਸਿੰਘ ਰਾਜਾਪੁਰੰਗ ਨੂੰ ਚੇਅਰਪਰਸਨ ਲਾਇਆ ਗਿਆ ਕੋ ਚੇਅਰਪਰਸਨ ਅ ਸਪੈਸ਼ਲ ਇਨਵਾਈਟੀ ਅਮਰ ਸਿੰਘ ਨੂੰ ਲਾਇਆ ਗਿਆ ਥੇ ਮੈયર ਕੋਟਵਾ ਦੇ ਵਿੱਚ ਅਮਰ ਸਿੰਘ ਨੂੰ ਚੇਅਰਪਰਸਨ ਲਾਇਆ ਗਿਆ ਜਿਲ੍ਹੇ ਦਾ ਜੀ ਔਰ ਗਮਿਸਿੰਗ ਮੀਡੀਆ ਨੂੰ ਕੋਰਟ चेयर ਪਰਸਨ ਲਾਇਆ ਗਿਆ ਮਾਨਸੇਰ ਦੇ ਵਿੱਚ ਚੰਸਿੰਗਰਪੁਰ ਬਦਲੂ ਸਿੰਘ ਹੈ ਚੇਅਰ ਪਰਸਨ ਲਾਇਆ ਗਿਆ ਮੋਕੇ ਦੇ ਵਿੱਚ ਸਰਵਜੀਤ ਸਿੰਘ ਜੀ ਵੀ ਚੇਅਰ ਪਰਸਨ ਲਾਇਆ ਗਿਆ ਪਟਿਆਲਕੋਟ ਦਾ ਸੁਖਿੰਦਰ ਸਿੰਘ ਦਾਵਲੂ ਸਿੰਘ ਚੇਅਰ ਪਰਸਨ ਲਾਇਆ ਗਿਆ ਅਤੇ ਆਵਾਦ ਦੇ ਵਿੱਚ ਧਰਮਵੀਰ ਗੰਦੀ ਚੇਅਰ ਪਰਸਨ ਲਾਇਆ ਗਿਆ ਰੋਪੜ ਦੇ ਵਿੱਚ ਮਾਲਵਿੰਦਰ ਕੰਨੂ ਚੇਅਰ ਪਰਸਨ ਲਾਇਆ ਗਿਆ ਪਟਿਆਲਾ ਐਸੀਐਸ ਨਗਰ ਦੇ ਵਿੱਚ ਅ ਤੁਲਗਿਰ ਗੰਦੀ ਚੇਅਰ ਪਰਸਨ ਲਾਇਆ ਗਿਆ ਔਰ ਮਾਲਵਿੰਦਰ ਕੰਨੂ ਨੂੰ ਕੋਰਟ ਚੇਅਰ ਪਰਸਨ ਲਾਇਆ ਗਿਆ ਸੰਗਰੂਰ ਦੇ ਵਿੱਚ ਗਮਿਸਿੰਗ ਮੀਡੀਆ ਨੂੰ ਚੇਅਰ ਪਰਸਨ ਲਾਇਆ ਗਿਆ ਪਰ ਸ਼ੇਦ ਭਗਤ ਸਿੰਘ ਨਗਰ ਐਸਪੀਸ ਨਗਰ ਦੇ ਵਿੱਚ ਬਾਂਦਰ ਕੱਲ ਨੂੰ ਚੇਅਰਪਰਸਨ ਆਇਆ ਮੁਖਰ ਸਾਹਿਬ ਦੇ ਵਿੱਚ ਪਟੰਡਾ ਤੋਂ ਹਸੰਦਰਤ ਤੋਂ ਬਾਦਲ ਨੂੰ ਮੁਖਰ ਸਾਹਿਬ ਲਈ ਹਸੰਦਰਤ ਤੋਂ ਬਾਦਲ ਨੂੰ ਚੇਅਰਪਰਸਨ ਛੇ ਸਿੰਘੂ ਆਇਆ ਉਹ ਚੇਅਰਪਰਸਨ ਜਿਹੜੇ ਸਰਜੀਤ ਸਿੰਘ ਖਾਲਸਾ ਨੇ ਉਹਨਾਂ ਨੂੰ ਵੀ ਕੋਈ ਚੇਅਰਪਰਸਨ ਲਾਇਆ ਗਿਆ ਜ਼ਿਲ੍ਹੇ ਦੇ ਵਿੱਚ ਤਿੰਨ ਜਾਣਿਆਂ ਦੀ ਕਮਨਬੈਟੇ ਕਮੇਟੀ ਹੈ 17 ਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ ਹਾਂ ਹਸਪਤਾਲ ਨੂੰ ਚੇਅਰਪਰਸਨ ਲਾਇਆ ਗਿਆ ਤੇ ਹਰਪਾਲ ਦਾ ਜੀ ਆਪਾਂ ਜ਼ਿਕਰ ਕਰੀਏ ਤੇ ਚਾਰ ਜ਼ਿਲ੍ਹਿਆਂ ਦੀ ਜਿੰਮੇਵਾਰੀ ਜਿਹੜੀ ਹੈ ਅੰਮ੍ਰਿਤਪਨ ਨੂੰ ਮਿਲੀ ਇੱਥੇ ਅੰਮ੍ਰਿਤਸਰ ਅਪੂਰਖਲਾ ਤਰਨਤਾਰਨ ਤੇ ਇੱਕ ਜਿਲ੍ਹਾ ਹੋਰ ਜਿਹਨਾਂ ਪਾਸੇ ਕਰ ਰਹੇ ਸੀਗੇ ਜੀ ਅੰਮ੍ਰਿਤਸਰ ਹੋ ਗਿਆ ਤਰਨਤਾਰਨ ਹੈ ਔਰ ਇਹ ਜਿਤਨਾ ਮੈਂ ਲਿਸਟ ਪੜ ਪਾ ਰਿਹਾ ਹਾਂ ਬਹੁਤ ਸਾਰੇ ਪਸਤੂਪੁਰ ਵਿੱਚ ਤਾਂ ਇਸ ਤਰ੍ਹਾਂ ਇਹ ਜਿੰਮੇਵਾਰੀ ਜਿਹੜੀ ਹੈ ਅੰਮ੍ਰਿਤਪਨ ਨੂੰ ਦਿੱਤੀ ਗਈ ਔਰ तमाम ਜਿਹੜੇ ਜੋ ਜਿਲ੍ਹਾ ਵਾਈਸ ਚੇਅਰਪਰਸਨ ਦੱਸੇ ਨੇ ਇਹਦੇ ਨਾਲ ਕਾਫੀ ਇਸ ਕਮੇਟੀ ਦੇ ਵਿੱਚ ਪਾਵਰਾਂ ਵੀ ਜੜੀਆਂ ਨੇ ਉਹ ਚੇਅਰਪਰਸਨ ਕੋਲ ਆ ਜਾਣਗੇ ਆ ਐਮਪੀ ਦੇ ਤੌਰ ਤੇ ਵੀ ਪਾਵਰ ਹੈਗੀ ਹੈਗੀ ਨੇ ਪਰ ਕਿਤੇ ਡਿਸਟ੍ਰਿਕਟ ਲੈਵਲ ਦੀ ਕਮੇਟੀ ਦੇ ਚੇਅਰਪਰਸਨ ਬਣਨ ਨਾਲ ਹੀ ਕਾਫੀ ਪਾਵਰਾਂ ਜੜੀਆਂ ਨੇ ਉਹ ਆ ਜਾਣਗੇ ਔਰ ਇਸੇ ਤਰ੍ਹਾਂ ਹੁਣ ਕਿਉਂਕਿ ਅਮਰਪਾਲ ਦੇ ਜੇਲ੍ਹ ਦੇ ਵਿੱਚ ਪਾਉਂਦੇ ਕਿ ਹੁਣ ਦੇਖਣਾ ਹੋਏਗਾ ਕਿ ਉਹਨਾਂ ਦੇ ਲੈਵਲ ਤੇ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਫਿਲਹਾਲ ਐਮਪੀ ਦੇ ਤੌਰ ਤੇ ਉਹਨਾਂ ਦਾ ਕੰਮਕਾਰ ਸੰਭਾਲ ਰਹੇ ਨੇ ਤੱਕੀ ਇਹ ਜਿਹੜੀ ਕਮੇਟੀਆਂ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਉਹ ਵੀ ਉਹਨਾਂ ਦੇ ਪਿਤਾ ਨਿਕਲ ਗਏ ਜਿਹੜੀ ਕੰਮਾਂ ਦਾ ਸਾਰਾ ਚੈੱਕ ਰੱਖਣਾ ਹੈ ਉਹਨਾਂ ਦੇ ਪਿਤਾ ਹੀ ਉਸੇ ਤਰ੍ਹਾਂ ਰੁਟੀਨ ਦੇ ਵਿੱਚ ਨਿਕਲ ਗਏ ਹੁਣ ਬੜਾ ਇੰਟਰਸਟਿੰਗ ਹੋਏਗਾ ਦੇਖਣਾ ਜੀ ਜਿਵੇਂ ਲਗਾਤਾਰ ਲੋਕਾਂ ਦੇ ਵਿੱਚ ਇਹੀ ਲੋਕਲ ਸਮਾਹਾਲਾ ਕਿ ਜ਼ਿੰਮੇਵਾਰੀ ਮਿਲ ਰਹੀਆਂ ਨੇ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਅੰਮ੍ਰਿਤਪਾਲ ਸਿੰਘ ਨੂੰ ਕੋਈ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਉਹਨਾਂ ਦੇ ਜਿਹੜੇ ਉਹਨਾਂ ਨੂੰ ਬੰਦ ਕੀਤਾ ਨਜ਼ਰਬੰਦ ਕੀਤਾ ਉਹਦੇ ਵਿੱਚ ਵੀ ਕੋਈ ਉਹਨਾਂ ਨੂੰ ਜਿਹੜੀ ਐ ਸ਼ੋਰਟ ਮਿਲ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ ਆਪ ਦੇਖੋ ਇਹ ਤਾਂ ਜਸਰਮਨ ਰਵੀ ਆਪਾਂ ਪੂਰੀ ਲਿਸਟ ਪੜ ਰਹੇ ਹਾਂ ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੀ ਆ ਜਿੰਨੇ ਵੀ ਲੋਕ ਸਭਾ ਦੇ ਐਮਪੀ ਪੈਣਦੇ ਨੇ ਹਾਂ ਆਰਟੀ ਦੇ ਐਮਪੀ ਨੂੰ ਉੱਥੇ ਦੇ ਹਰ ਜ਼ਿਲ੍ਹੇ ਉਸ ਸੰਬੰਧਿਤ ਤੇ ਜਿਹੜੇ ਵੀ ਐਮਪੀ ਦੇ ਲੋਕ ਸਭਾ ਹਲਕਾ ਹੈਗਾ ਜੀ ਉਹ ਲੋਕਾਂ ਦੇ ਵਿੱਚ ਜਿੰਨੇ ਵੀ ਜिले ਫੈਲਦੇ ਨੇ ਉਹ ਉਹਨੂੰ ਉਸ ਤਰ੍ਹਾਂ ਚੇਅਰ ਪਰਸਨ ਜਾਂ ਕੋ-ਚੇਅਰ ਪਰਸਨ ਲਗਾਇਆ ਗਿਆ ਤਾਂ ਉਸੇ ਰੂਪੀਨ ਦੇ ਵਿੱਚ ਵੀ ਅਮਰਪੁਰ ਨੂੰ ਵੀ ਲਗਾਇਆ ਅਮਰਪੁਰ ਨੂੰ ਵੀ ਲਗਾਇਆ ਗਿਆ ਹਾਲਾਂਕਿ ਹੁਣ ਸਿਰਫ ਐਕਟਰੀ ਵੀ ਬਣ ਗਏ ਨੇ ਉਹਨਾਂ ਨੂੰ ਬਹੁਤ ਵੱਡਾ ਅਹੁਦਾ ਜਿਹੜਾ ਲੋਕਾਂ ਦਾ ਵੀ حاصل ਹੋਇਆ ਹੈ ਔਰ ਇੱਕ ਤੋਂ ਬਾਅਦ ਵੀ ਉਹਦੀ ਐਨਐਸਏ ਜਿਹੜੀ ਐਕਸਟੈਂਡ ਹੋ ਗਈ ਹੈ ਸ਼ਾਇਦ ਇੰਨਾਂ ਗੱਲਾਂ ਬਾਅਦ ਉਹਨਾਂ ਵੀ ਵਿਸਾਇ ਤੇ ਕੋਈ ਪ੍ਰਭਾਵ ਨਾ ਪਵੇ ਪਰ ਪਾਵਰਫੁਲ ਜ਼ਰੂਰ ਹੋ ਜਾਂਦਾ ਹੈ ਐਮਪੀ ਦੇ ਤੌਰ ਤੇ ਉਹਨਾਂ ਨੂੰ ਜੋ ਚੇਅਰਪਰਸਨ ਆਇਆ ਗਿਆ ਤੇ ਕੰਮ ਕਾਜ ਕਰਦਾ ਜਿਹੜਾ ਉਹਨਾਂ ਦਾ ਦਾਇਰਾ ਉਹ ਜ਼ਰੂਰ ਵਧੇਗਾ ਬੇਸ਼ੱਕ ਉਹਨਾਂ ਦੇ ਪਿਤਾ ਉਹਨਾਂ ਦਾ ਕੰਮ ਕਾਜ ਦੇਖਣਗੇ ਜਾਂ ਜਿਹੜੀ ਵੀ ਉਹਨਾਂ ਦੀ ਟੀਮ ਉਹਨਾਂ ਦਾ ਕੰਮ ਕਾਜ ਜੇਗਦੀਆ ਉਹਦਾ ਦਾਇਰਾ ਜ਼ਰੂਰ ਵਧੇਗਾ ਥੋੜੀ ਪਾਵਰ ਜ਼ਰੂਰ ਆ ਜਾਣਗੇ ਜੀ ਜਾਣਕਾਰੀ ਲਈ ਧੰਨਵਾਦ ਮਾਸ਼ੂਦਾ ਕੌਰ ਦੱਸਦੀ ਹੈ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਦਿਸ਼ਾ ਇੱਕ ਕਮੇਟੀ ਬਣਾਈ ਗਈ ਹੈ ਜੋ ਜਦ ਵੱਖਵਾ ਕਾ ਜ਼ਿਲ੍ਹਿਆਂ ਦੇ ਵਿੱਚ ਕਿਉਂ ਇੱਕ ਸਿਰਫ ਪੰਜਾਬ ਦੀ ਨਹੀਂ ਪੂਰੇ ਜਿਹੜੇ ਨੇ ਭਾਰਤ ਦੀ ਗੱਲ ਕਰੀਏ ਤਾਂ ਜਿੰਨੇ ਵੀ ਐਮਪੀ ਨੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੀਸ਼ਾ ਕਮੇਟੀ ਦੇ ਰਾਹੀਂ ਸੌਂਪੀ ਗਈ ਹੈ ਕਿ ਉਹ ਜਿਹੜੇ ਵੀ ਕੇਂਦਰ ਦੇ ਕੰਮ ਨੇ ਜਾਂ ਕੇਂਦਰ ਵੱਲੋਂ ਜਰੀਏ ਸਕੀਮਾਂ ਲਾਗੂ ਕੀਤੀਆਂ ਜਾ ਰਹੀਆਂ ਨੇ ਉਹ ਜ਼ਿਲ੍ਹਿਆਂ ਦੇ ਵਿੱਚ ਵੱਖਵਾ ਕ ਜਿਹੜੇ ਨੇ ਰਾਜਾਂ ਦੇ ਜ਼ਿਲ੍ਹਿਆਂ ਦੇ ਵਿੱਚ ਸਹੀ ਤਰ੍ਹਾਂ ਕੰਮ ਹੋ ਰਹੇ ਨਹੀਂ ਹੈ ਨਹੀਂ ਹੋ ਰਹੇ ਨੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 13 ਐਮਪੀਜ਼ ਨੇ ਤੇ ਜ਼ਿਲ੍ਹੇ ਜਿਹੜੇ ਨੇ ਉਹ ਤੈ ਹੀ ਨੇ ਤੇ ਇਸ ਗੱਲ ਕੇ ਕਈ ਜਿਲ੍ਹਿਆਂ ਦੇ ਵਿੱਚ ਕਈ ਐਮਪੀਜ਼ ਨੂੰ ਚੇਅਰਪਰਸਨ ਬਣਾਇਆ ਗਿਆ ਤਾਂ ਕਈ ਦੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਕੋ ਚੇਅਰਪਰਸਨ ਬਣਾਇਆ ਗਿਆ ਤਾਂ ਉਹ ਜਿਹੇ ਅਮਰਿਤਪਾਲ ਸਿੰਘ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਿਉਂਕਿ ਖਡੂਰ ਸਾਹਿਬ ਤੋਂ ਇੱਕ ਵੱਡੀ ਲੀਡ ਦੇ ਨਾਲ ਐਮਪੀ ਅਮਰਿਤਪਾਲ ਸਿੰਘ ਜਿੱਤੇ ਸੀ ਲੋਕਾਂ ਨੇ ਉਹਨਾਂ ਨੂੰ ਇੱਕ ਵੱਡਾ ਫਤਵਾ ਦਿੱਤਾ ਸੀ ਤਾਂ ਹੁਣ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਇੱਕ ਵੱਡੀ ਜ਼ਿੰਮੇਵਾਰੀ ਜੜੀ ਹੈ ਸੌਪੀ ਗਈ ਹੈ ਫਿਰੋਜ਼ਪੁਰ ਤੋਂ ਉਹਨਾਂ ਨੂੰ ਦਿਸ਼ਾ ਕਮੇਟੀ ਦਾ ਜਿਹੜਾ ਇਹ ਚੇਅਰਪਰਸਨ ਬਣਾਇਆ ਗਿਆ ਤੇ ਤਨਤਾਰਨ ਸਾਹਿਬੀ ਗੱਲ ਕਰਦੇ ਤਨਤਾਰਨ ਸਾਹਿਬ ਤੋਂ ਉਹਨਾਂ ਨੂੰ ਕੋ-ਚੇਅਰਪਰਸਨ ਬਣਾਇਆ ਗਿਆ ਹੁਣ ਦੇਖਣਾ ਹੋਵੇਗਾ ਕਿਉਂਕਿ ਲਗਾਤਾਰ ਜਿਹੜੇ ਖਡੂਸ ਸਾਹਿਬ ਤੋਂ ਉਹਨਾਂ ਨੂੰ ਫਤਵਾ ਮਿਲਿਆ ਹੈ ਤਾਂ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਖਡੂਸ ਸਾਹਿਬ ਦਾ ਕੰਮਕਾਜ ਦੇਖ ਰਹੇ ਨੇ ਔਰ ਜਿਹੜੇ ਉਹ ਨਾ ਹੋਣ ਜਿਹੜੀ ਕੇਂਦਰ ਸਰਕਾਰ ਵੱਲੋਂ ਇਕ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਐ ਵੀ ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਪਿਤਾ ਜੀ ਦੇਖਦੇ ਨਹੀਂ ਆ ਫਿਰ ਹੋਰ ਇਹਨਾਂ ਵਿੱਚੋਂ ਕੀ ਕੁਝ ਨਿਕਲ ਕੇ ਆਉਂਦਾ ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਅੰਮ੍ਰਿਤ ਪਾਸਿੰਗ ਜਿਹੜੇ ਨੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਕਾਫੀ ਵੋਟਾਂ ਦੇ ਨਾਲ ਜਿਹੜੇ ਨੇ ਲੱਖਾਂ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾ ਕੇ ਜਿਹੜੇ ਨੇ ਸੰਸਦ ਦੇ ਵਿੱਚ ਲੋਕ ਸਭਾ ਦੇ ਵਿੱਚ ਭੇਜਿਆ ਹੈ ਤੇ ਹੁਣ ਪਰ ਕਿਉਂਕਿ ਅਮਰਿਤਪਾਲ ਸਿੰਘ ਜਿਹੜੇ ਨੇ ਉਹ ਕਡੂਰ ਸਾਹਿਬ ਤੋਂ ਅਜਾਬ ਉਮੀਦਵਾਰ ਵਜੋਂ ਚੋਣ ਲੜਾਈ ਸੀ ਤੇ ਨਾਲ ਹੀ ਇੱਕ ਵੱਡੀ ਲੀਡ ਜਿਹੜੀ ਹੈ ਉਹਨਾਂ ਨੇ ਜਿੱਤ ਕੇ ਐਮਪੀ ਬਣੇ ਨੇ ਪਰ ਜੇਕਰ ਗੱਲ ਕਰੀਏ ਤਾਂ ਐਨਐਸਏ ਦੇ ਤਹਿਤ ਐਮਪੀ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਡਿਗਰੂ ਕਾਰਜੇਲ ਦੇ ਵਿੱਚ ਬੰਦ ਨੇ ਪਰ ਲਗਾਤਾਰ ਜਿਹੜੇ ਨੇ ਐਮਪੀ ਦੇ ਕੰਮ ਜਿਹੜੇ ਨੇ ਉਹਨਾਂ ਦੇ ਪਿਤਾ ਜੀ ਕਰ ਰਹੇ ਨੇ ਹੌਨਰ ਕੇਂਦਰ ਸਰਕਾਰ ਵੱਲੋਂ ਵੀ ਇੱਕ ਵੱਡੀ ਜ਼ਿੰਮੇਵਾਰੀ ਜੜੀ ਆ ਉਹਨਾਂ ਨੂੰ ਦਿੱਤੀ ਗਈ ਹੈ ਉਹਨਾਂ ਨੂੰ ਵਿਸ਼ਾ ਕਮੇਟੀ ਦਾ ਚੇਅਰਪਰਸਨ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੇਅਰਪਰਸਨ ਤੇ ਕੋ-ਚੇਅਰਪਰਸਨ ਬਣਾਇਆ ਗਿਆ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਉਹਨਾਂ ਦੇ ਪਿਤਾ ਜੀਵੇ ਖਡੂਰ ਸਾਹਿਬ ਦੇ ਵਿੱਚ ਉਹਨਾਂ ਦਾ ਕੰਮਕਾਜ ਸੰਭਾਲਨੇ ਨੇ ਉਹ ਜਿਹੇ ਹੋਣ ਜਿਹੜੇ ਆ ਕਮੇਟੀ ਦਾ ਜਿਹੜਾ ਚੇਅਰਪਰਸਨ ਬਣਾਇਆ ਗਿਆ ਉਹਨਾਂ ਦਾ ਕੰਮ ਵੀ ਜਿਹੜਾ ਇਹਨਾਂ ਉਹਦੇ ਪਿਤਾ ਸੰਭਾਲਦੇ ਨਹੀਂ ਆ ਫਿਰ ਹੋਰ ਤੂੰ ਕੀ ਕੁਝ ਇਹਨਾਂ ਦੇ ਵਿੱਚੋਂ ਨਿਕਲ ਗਿਆ